Gulab Sidhu ਦੇ ਗਾਣੇ ਦੀ ਸਿਰਫ ਇੱਕ ਲਾਈਨ ਪਿੱਛੇ ਲੋਕਾਂ ਨੇ ਉਹਦੇ ਘਰੇ ਜਾ ਕੇ ਉਹਦੇ ਮਾਂ-ਪਿਓ ਤੱਕ ਨੂੰ ਘੇਰਿਆ, ਜਿਨ੍ਹਾਂ ਨੇ ਨਾ ਤਾਂ ਉਹ ਗਾਣਾ ਲਿਖਿਆ ਸੀ ਤੇ ਨਾ ਗਾਇਆ ਸੀ।
ਸਣੇ Sarpanch ਸਾਰਾ ਪਿੰਡ ਕੁੱਟ ਦੂੰ।
ਇਹ ਗਾਣਾ ਜੋ ਸਿਰਫ ਇੱਕ ਐਂਟਰਟੇਨਮੈਂਟ ਲਈ ਗਾਇਆ ਗਿਆ, ਨਾ ਤਾਂ ਇਸ ਲਾਈਨ ਨਾਲ ਕਿਸੇ ਨੂੰ ਵੀ ਪਰਸਨਲੀ ਟਾਰਗੇਟ ਕੀਤਾ ਗਿਆ ਤੇ ਨਾ ਹੀ ਉਹਨੇ ਕੋਈ ਜੈਨਰਿਕ ਸਟੇਟਮੈਂਟ ਦਿੱਤੀ ਆ ਕਿ ਉਹਨੇ ਸਾਰੇ ਪਿੰਡਾਂ ਦੇ ਸਰਪੰਚਾਂ ਨੂੰ ਮਾੜਾ ਕਹਿਤਾ ਜਾਂ ਉਹਨੇ ਸਾਰਿਆਂ ਦੀ ਗੱਲ ਕੀਤੀ ਆ। ਇਹ ਸਿਰਫ ਇੱਕ ਗਾਣਾ ਸੀ ਜਿਹਨੂੰ ਸਿਰਫ ਐਂਟਰਟੇਨਮੈਂਟ ਤੱਕ ਸੀਮਿਤ ਰੱਖਿਆ ਜਾਣਾ ਚਾਹੀਦਾ ਸੀ ਤੇ ਨਾ ਹੀ ਇਸ ਗਾਣੇ 'ਚ ਕੋਈ ਬਹੁਤ ਵੱਡੀ ਅਫੈਂਡ ਹੋਣ ਵਾਲੀ ਗੱਲ ਸੀ, ਕਿਉਂਕਿ ਜਿਹੜੇ ਦੇਸ਼ 'ਚ ਲੋਕ ਕਮੈਂਟਾਂ 'ਚ ਪ੍ਰਧਾਨ ਮੰਤਰੀ ਨੂੰ ਗਾਲ ਕੱਢ ਸਕਦੇ ਆ ਤੇ ਇੱਕ ਸਟੇਟ ਦੇ ਸੀਐਮ ਦਾ ਮਜ਼ਾਕ ਬਣਾ ਸਕਦੇ ਆ, ਤਾਂ ਫਿਰ ਉਸੇ ਦੇਸ਼ 'ਚ ਇੱਕ ਗਾਣੇ ਦੀ ਲਾਈਨ ਆਪਾਂ ਨੂੰ ਇੰਨੀ ਕਿਉਂ ਚੁੱਭ ਰਹੀ ਆ? ਜਦੋਂ ਕਿਸੇ ਪੰਜਾਬੀ ਬੰਦੇ ਤੋਂ ਇੱਕ ਵੱਡਾ ਐਕਸੀਡੈਂਟ ਹੁੰਦਾ, ਭਾਵੇਂ ਉਸ ਬੰਦੇ ਦੀ ਲੱਖ ਗਲਤੀ ਹੋਵੇ, ਸਾਰਾ ਪੰਜਾਬ ਉਸ ਬੰਦੇ ਨਾਲ ਖੜ ਜਾਂਦਾ। ਤੇ ਫਿਰ ਦੂਜੇ ਪਾਸੇ Gulab Sidhu ਵਰਗਾ ਬੰਦਾ ਜੋ ਪਬਲਿਕਲੀ ਉਸ ਚੀਜ਼ ਦੀ ਮਾਫੀ ਮੰਗ ਲੈਂਦਾ,
ਜੇ ਕਿਸੇ ਵੀ ਸਾਡੇ Sarpanch ਵੀਰ ਨੂੰ ਕੋਈ ਵੀ ਠੇਸ ਪਹੁੰਚੀ ਹੈ ਤਾਂ ਉਹਦੇ ਲਈ ਬਹੁਤ ਤਹਿ ਦਿਲ ਤੋਂ ਮੈਂ ਮਾਫੀ ਮੰਗਦਾ।
ਉਹਦੀ ਉਸ ਮੰਗੀ ਮਾਫੀ ਨੂੰ ਇਗਨੋਰ ਕਰਕੇ ਸਾਰੀ ਸਰਪੰਚਾਂ ਦੀ ਯੂਨੀਅਨ ਉਹਨਾਂ ਦੇ ਘਰੇ ਪਹੁੰਚ ਜਾਂਦੀ ਹੈ ਤੇ ਅਗਲੇ ਦੇ ਮਾਪਿਆਂ ਨੂੰ ਸਾਰੀ ਚੀਜ਼ ਦੇ ਵਿੱਚ ਇਨਵੋਲਵ ਕੀਤਾ ਜਾਂਦਾ। ਇੱਕ ਪਾਸੇ ਤਾਂ ਆਪਾਂ ਉਸ ਬੰਦੇ ਨੂੰ ਮਾਫ ਕਰਨ ਲਈ ਤਿਆਰ ਹਾਂ ਜਿਹਦੇ ਤੋਂ ਬੰਦੇ ਤੱਕ ਮਰੇ ਹੁੰਦੇ ਆ, ਤੇ ਦੂਜੇ ਪਾਸੇ ਆਪਾਂ ਕਿਸੇ ਗਾਣੇ ਦੀ ਇੱਕ ਲਾਈਨ ਪਿੱਛੇ ਉਹਦੇ ਕਰੀਅਰ ਤੇ ਉਹਦੇ ਘਰ ਤੱਕ ਪਹੁੰਚ ਜਾਂਦੇ ਆ। ਇੱਥੋਂ ਤੱਕ ਬਿਆਨ ਦਿੱਤੇ ਗਏ ਕਿ Gulab Sidhu ਨੂੰ ਪ੍ਰੋਗਰਾਮ ਹੀ ਨਹੀਂ ਮਿਲਣੇ ਚਾਹੀਦੇ।
ਕਿ ਇਹੋ ਜਿਹੇ ਗਾਇਕਾਂ ਨੂੰ ਕਦੇ ਨਾ ਬੁਲਾਓ ਤੁਸੀਂ ਉੱਥੇ। ਇਹਨਾਂ ਨੂੰ ਬਕਾਇਦਾ ਤੌਰ ਤੇ ਮੂੰਹ ਤੋੜਨ ਜਵਾਬ ਦੇਣਾ ਚਾਹੀਦਾ।
ਇੱਕ ਵੱਡਾ ਇਕੱਠ ਕਰਕੇ ਕਿਸੇ ਦੇ ਘਰ ਦੇ ਬਾਹਰ ਜਾਣਾ, ਇਹ 'ਚ ਕਿੱਡੀ ਕੁ ਵੱਡੀ ਬਹਾਦਰੀ ਆ। ਇਹਨਾਂ ਗੱਲਾਂ ਕਰਕੇ ਹੀ ਸਿੱਧੂ ਨੇ 295 ਗਾਇਆ ਸੀ, ਜੋ ਲੋਕਾਂ ਦੇ ਅੱਜ ਤੱਕ ਚੁੱਭਦਾ। ਸਿਰਫ ਇੱਕ ਹੀ ਸਵਾਲ ਪੁੱਛਣਾ, ਜਦੋਂ ਦਿਨ ਦਿਹਾੜੇ Sarpanch ਸੁਖਵਿੰਦਰ ਸਿੰਘ ਕਲਕੱਤਾ ਦਾ ਮਰਡਰ ਹੋ ਜਾਂਦਾ, ਉਦੋਂ ਇਹ Sarpanch Union ਕਿੱਥੇ ਸੀ? ਕਿਉਂਕਿ ਪਤਾ ਸੀ ਕਿ ਉੱਥੇ ਪੰਗਾ ਐਮਐਲਏ ਨਾਲ ਪੈਣਾ, ਪਰ ਅਸੀਂ ਤਾਂ ਇਕੱਲੇ ਸਿੰਗਰਾਂ ਨੂੰ ਦਬਾ ਸਕਦੇ ਹਾਂ। ਤੁਸੀਂ ਪਿੰਡਾਂ ਦੇ ਲੋਕਾਂ ਦੇ ਚੁਣੇ ਹੋਏ ਲੀਡਰ ਆ ਤੇ ਉਹਨਾਂ ਪਿੰਡਾਂ ਨੂੰ ਤੁਹਾਡੀ ਬਹੁਤ ਲੋੜ ਆ। ਤੁਹਾਡਾ ਤਾਂ ਫੋਕਸ ਹੀ ਇਕੱਲਾ ਤੁਹਾਡਾ ਪਿੰਡ ਹੋਣਾ ਚਾਹੀਦਾ। ਤਾਂ ਕਰਕੇ ਆਪਾਂ ਇਹੋ ਜਿਹੇ ਮੁੱਦਿਆਂ ਚੋਂ ਨਿਕਲੀਏ ਤੇ ਆਪਣੇ ਪਿੰਡਾਂ ਵੱਲ ਧਿਆਨ ਦਈਏ।